ਹੱਥ ਪਾਓ।
ਧਿਆਨ ਨਾਲ।
ਅੱਛਾ ਜੀ।
7 ਵਜੇ ਡੈਥ ਹੋਈ ਆ। ਅਸੀਂ ਪਿੰਡ ਚ ਖੜਾ ਕੇ ਜਦੋਂ ਬਾਹਰ ਕਹਿੰਦੇ ਤੁਸੀਂ ਉੱਥੇ ਗੇਟ ਕੋਲੇ ਜਾਓ ਵੀ ਵਾਊਚਰ ਦੇ ਵਿੱਚ ਤੁਹਾਡੀ ਡੈੱਡ ਬੋਡੀ ਭੇਜ। ਅਸੀਂ ਉੱਥੇ ਗੱਡੀ ਵਾਲੇ ਨੂੰ ਜਦੋਂ ਕਿਹਾ, ਗੇਟ ਵਾਲਾ ਬੰਦਾ ਇਹਨਾਂ ਦਾ ਨਾਲ ਗਿਆ।
ਹਾਂਜੀ।
ਜਦੋਂ ਗੇਟ ਵਾਲਾ ਬੰਦਾ ਨਾਲ ਗਿਆ, ਉਹਨੇ ਆ ਕੇ ਜਿੰਦਾ ਖੋਲਿਆ, ਖੋਲ ਕੇ ਕਹਿੰਦਾ ਆ ਕੇ ਚਾਬੀ, ਕਹਿੰਦਾ ਵੀਰੇ ਲੈ ਲਓ ਤੁਹਾਡੇ। ਬਈ ਅਸੀਂ ਬਿਆਨ ਦੇ ਹੁਣ ਅਸੀਂ ਇੱਥੇ ਸੰਸਕਾਰ ਕਰਨਾ, ਨਵਾਉਣਾ ਸੀ, ਉਹ ਦੇਖਿਆ ਤੇ ਆ।
ਮਤਲਬ ਬੋਡੀ ਲੇਡੀਜ਼ ਦੀ ਚੁਕਾਤੀ ਉੱਥੋਂ।
ਸਾਨੂੰ
ਕਿਹਾ ਸੀਗਾ ਤੁਸੀਂ ਬੋਡੀ ਚੱਕ ਕੇ ਲੈ ਗਏ, ਹੁਣ ਮੈਂ ਪੁੱਛਣਾ ਚਾਹੁੰਦਾ ਵੀ ਬੋਡੀ ਤਾਂ ਤੁਸੀਂ ਦਿੱਤੀ ਆ, ਹਸਪੀਟਲ ਇਹਨਾਂ ਨੂੰ ਚੁਕਾਈ ਆ, ਮੋਚਰੀ ਦੇ ਵਿੱਚੋਂ ਚੁਕਾਈ ਆ ਅੰਦਰੋਂ, ਤੇ ਫਿਰ ਇਹਨਾਂ ਦੀ ਤਾਂ ਗਲਤੀ ਨਹੀਂ ਹੈਗੀ ਜੇ ਬੈਲੀ
ਆਹੋ, ਕਿਸੇ ਨੇ ਤਾਂ ਵੈਰੀਫਾਈ ਕਰਕੇ ਚੁਕਾਇਆ ਹੀ ਆ ਨਾ ਬੋਡੀ ਨੂੰ।
ਮਤਲਬ ਡੈਡ ਬੋਡੀ ਦੇਣ ਤੋਂ ਬਾਅਦ ਵੀ ਜਿਹੜਾ ਹਸਪੀਟਲ ਦਾ ਵਤੀਰਾ ਸੀਗਾ।
ਹਸਪੀਟਲ ਦੀ ਵੱਡੀ ਅਣਗਹਿਲੀ ਸਾਹਮਣੇ ਆਈ ਹੈਗੀ ਆ, ਜਿੱਥੇ ਉਹਨਾਂ ਨੇ ਡੈੱਡ ਬੋਡੀ ਹੀ ਬਦਲ ਕੇ ਪਰਿਵਾਰ ਨੂੰ ਚੁਕਾ ਦਿੱਤੀ।
ਹਾਂ।
ਪਰ Deepak hospital ਵਾਲਿਆਂ ਨੇ ਮੈਡਮ ਜੀ ਬੋਡੀ ਜਿਹੜੀ ਹੈਗੀ ਲੇਡੀਜ਼ ਦੀ ਚੁਕਾਤੀ ਉੱਥੋਂ।
ਅੱਛਾ, ਜੋਗਿੰਦਰ ਸਿੰਘ ਦੇ ਜਗ੍ਹਾ।
ਹਾਂਜੀ।
ਅੱਛਾ।
ਕਰਾਂਗੇ ਲੁਧਿਆਣਾ ਦੇ ਇੱਕ ਨਾਮੀ ਹਸਪੀਟਲ ਦੀ ਵੱਡੀ ਅਣਗਹਿਲੀ ਸਾਹਮਣੇ ਆਈ ਹੈਗੀ ਆ, ਜਿੱਥੇ ਉਹਨਾਂ ਨੇ ਡੈੱਡ ਬੋਡੀ ਹੀ ਬਦਲ ਕੇ ਪਰਿਵਾਰ ਨੂੰ ਚੁਕਾ ਦਿੱਤੀ। ਇੱਕ ਪਰਿਵਾਰ ਸੀ ਲੁਧਿਆਣੇ ਤੋਂ, ਇੱਕ ਪਰਿਵਾਰ ਸੀ Jagraon ਤੋਂ।
ਕੀਤਾ, ਉਸ ਤੋਂ ਬਾਅਦ ਕਿਹਾ ਵੀ ਸਾਨੂੰ ਪਤਾ ਹੀ ਨਹੀਂ। ਦੋ ਤਿੰਨ ਬੋਡੀਆਂ ਗਏ, ਸਾਰੇ ਪਾਸੇ ਫੋਨ ਕੀਤਾ, ਫਿਰ ਤੁਹਾਡਾ ਨੰਬਰ
ਇੱਕ ਮਿੰਟ।
ਅਸੀਂ ਤੁਹਾਡਾ ਕਾਲ ਆਉਂਦੀ ਹੀ ਦੇਖਿਆ ਜੀ, ਸਾਨੂੰ ਕਹਿੰਦੇ ਇਨਫੈਕਸ਼ਨ ਹੋਈ ਆ ਵੀ ਤੁਸੀਂ ਇਹਨੂੰ ਜਲਦੀ, ਅਸੀਂ ਇਹਨਾਂ ਨੂੰ ਰਿਕੁਆਇਰ ਕੀਤਾ ਸੀ। ਆ ਨਾ ਸਾਡਾ 1:30 2 ਵਜੇ ਦਾ ਟਾਈਮ ਸੀ ਸਾਡਾ ਸਰ।
ਮੇਰਾ ਵੀ 2 ਵਜੇ ਦਾ ਟਾਈਮ ਸਾਰੇ।
ਚਲੋ ਪਲੀਜ਼ ਰਖਾਓ ਚੰਗੀ ਤਰ੍ਹਾਂ। ਮੁੰਡੇ ਹੱਥ ਪਾਓ ਪੁੱਤ, ਹੱਥ ਪਾਓ, ਹੱਥ ਪਾਓ।
ਧਿਆਨ ਨਾਲ।
ਵੈਸੇ ਬਈ ਗਲਤੀ ਆ ਹਸਪੀਟਲ ਵਾਲਿਆਂ ਦੀ।
ਹਾਂ, ਏਦਾਂ ਨਹੀਂ ਕਰਨਾ ਚਾਹੀਦਾ ਹੈਗਾ, ਬਾਕੀ ਚੀਜ਼ਾਂ ਦੇ ਕਿਵੇਂ ਕਾਨੂੰਨ ਵਰਤਦੇ ਆ।
ਤੁਸੀਂ ਕਰ ਰਹੇ ਹੋ ਸਰ ਕੋਈ ਕਾਰਵਾਈ ਕਿ ਨਹੀਂ?
112 ਤੇ ਫੋਨ ਕੀਤਾ ਮੈਂ ਪੁਲਿਸ ਨੂੰ। ਇੱਕ ਵਾਰ ਨਾ ਇਸ ਵੇਲੇ ਬਸ ਲੈ ਕੇ ਜਾਣ ਵਾਲਾ ਹਾਲ ਆ।
ਤੁਸੀਂ ਲੈ ਜਾਓ ਪਲੀਜ਼। ਨਹੀਂ ਨਹੀਂ, ਕਰੋ ਬਾਅਦ ਚ ਕਰਾਂਗੇ।
ਬਾਕੀ ਗੱਲ ਬਾਅਦ 'ਚ।
ਲੈ ਜਾਓ।
ਕੋਈ ਇਸ਼ੂ ਨਹੀਂ, ਬਾਅਦ ਚ ਕਰਾਂਗੇ।
ਮੇਰੀ ਦਰਖਾਸਤ ਲਿਖਾਈ ਹੋਈ ਹੈ 112 ਤੇ।
ਅਸੀਂ ਤੁਹਾਡੇ ਨਾਲ ਐਗਰੀ ਆ, ਜੇ ਸਾਡੀ ਲੋੜ ਪਊ ਬੁਲਾ ਲਿਓ ਤੁਸੀਂ।
ਇਹ ਲੁਧਿਆਣੇ ਤੋਂ ਆਏ ਸੀ ਬਾਈ ਜੀ?
Ludhiana ਤੋਂ ਜੀ, Ludhiana ਤੋਂ।
ਲੁਧਿਆਣੇ ਤੋਂ।
Ludhiana ਦੀ ਮਦਰ ਆ, ਤੁਹਾਡੇ ਮਦਰ ਨੇ ਸਰ?
ਤੁਹਾਡੇ ਮਦਰ ਆ ਗਏ?
ਇਹਨਾਂ ਦੇ ਮਦਰ ਨੇ Ludhiana.
ਅੱਛਾ।
ਪਾਣੀ ਪਿਲਾ
ਪਾਣੀ।
ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਹਸਪਤਾਲ ਦਿਖਾ ਰਿਹਾ, ਕਰਤੂਤ ਦੇਖੋ ਤੁਸੀਂ, ਬੋਡੀ ਬਦਲ ਗਈ ਹੈ, ਕਿਹਦੀ ਹੁਣ ਗਲਤੀ ਹੈ? ਤੇ ਜੇ ਸੰਸਕਾਰ ਕਰ ਦਿੰਦੇ ਵਿਚਾਰੇ, ਉਹ ਭਾਈ ਸਾਹਿਬ ਆਏ ਜਿਨ੍ਹਾਂ ਦੀ ਮਦਰ ਆ।
ਹਸਪੀਟਲ ਦਾ ਕੋਈ ਬੰਦਾ ਨਾਲ ਆਇਆ ਲੁਧਿਆਣੇ ਤੋਂ?
ਹਸਪੀਟਲ ਦਾ ਨਹੀਂ ਬੰਦਾ ਨਹੀਂ। ਤੁਸੀਂ ਹਸਪੀਟਲ ਦਾ ਕੋਈ ਆਇਆ ਬੰਦਾ? ਤੁਸੀਂ ਤਾਂ ਪ੍ਰਾਈਵੇਟ ਐਂਬੂਲੈਂਸ ਲਿਖਿਆ ਤੁਹਾਡਾ ਦੀਪਿਕਾ ਹਸਪਤਾਲ ਆ ਉੱਥੇ। ਲਿਖਿਆ ਤੁਹਾਡਾ ਦੀਪਿਕਾ ਹਸਪਤਾਲ ਆ।
ਉਹਨਾਂ ਨੇ ਭੇਜੀ ਹੈ ਨਾ।
ਤੁਸੀਂ ਹਸਪਤਾਲ ਦਾ ਨਾਮ ਲਿਖਿਆ ਤੁਸੀਂ ਐਂਬੂਲੈਂਸ ਤੇ।
ਨਹੀਂ, hospital-
ਓਕੇ, ਹਸਪਤਾਲ ਕੋਈ ਨਹੀਂ ਆਇਆ। ਤੁਸੀਂ ਸਰ ਹਸਪਤਾਲ ਤੋਂ ਆਏ ਹੋ? ਓਕੇ। ਜ਼ਿੰਮੇਵਾਰ ਬੰਦਾ ਕੋਈ ਨਹੀਂ ਆਇਆ।
ਨਹੀਂ।
ਸਿਕਿਉਰਿਟੀ।
ਤਾਂ ਸਿਕਿਉਰਿਟੀ ਵਾਲੇ ਆ।
ਆਪਣੇ ਨਾਮ ਅੱਗੇ।
ਕੀ ਨਾਮ ਸੀ? ਕੀ ਨਾਮ ਆ ਤੁਹਾਡਾ?
ਇਹਨਾਂ ਨੇ ਆਪਾਂ ਨੂੰ ਭੁਲੇਖੇ ਨਾਲ ਕਰਦੀ ਆਪਾਂ ਪਤਾ ਨਹੀਂ ਲੱਗਿਆ ਕਿਵੇਂ ਬਾਹਰ ਚੱਕ ਕੇ ਲੈ ਆਂਦੀ ਬਸ।
ਅੱਛਾ, ਤੁਹਾਡੇ ਫਾਦਰ ਸਾਹਿਬ ਸੀਗੇ?
ਹਾਂ, ਬਿੱਲ ਜਮ੍ਹਾਂ ਕਰਾ ਕੇ ਸਾਨੂੰ ਕਹਿੰਦੇ ਥੱਲੇ ਮੌਕੇ ਤੇ ਲੈ ਆਇਓ।
ਅੱਛਾ ਜੀ, ਕਦੋਂ ਡੈਥ ਹੋਈ ਹੈਗੀ ਆ? ਕਦੋਂ ਡੈਥ?
ਅੱਜ ਸਵੇਰੇ ਹੋਈ ਸੀ 7 ਵਜੇ।
ਅੱਛਾ ਜੀ।
7 ਵਜੇ ਡੈਥ ਹੋਈ ਆ। ਅਸੀਂ ਬਿੱਲ ਕਢਾ ਕੇ ਜਦੋਂ ਬਾਹਰ ਕਹਿੰਦੇ ਤੁਸੀਂ ਉੱਥੇ ਗੇਟ ਕੋਲੇ ਜਾਓ ਵੀ ਵਾਊਚਰ ਦੇ ਵਿੱਚ ਤੁਹਾਡੀ ਡੈੱਡ ਬੋਡੀ ਭੇਜਤੀ। ਅਸੀਂ ਉੱਥੇ ਗੱਡੀ ਵਾਲੇ ਨੂੰ ਜਦੋਂ ਕਿਹਾ, ਗੇਟ ਵਾਲਾ ਬੰਦਾ ਇਹਨਾਂ ਦਾ ਨਾਲ ਗਿਆ।
ਹਾਂਜੀ।
ਜਦੋਂ ਗੇਟ ਵਾਲਾ ਬੰਦਾ ਨਾਲ ਗਿਆ, ਉਹਨੇ ਆ ਕੇ ਜਿੰਦਾ ਖੋਲ੍ਹਿਆ, ਖੋਲ੍ਹ ਕੇ ਕਹਿੰਦਾ ਆਪ ਹੀ ਚਾਬੀ, ਕਹਿੰਦਾ ਵੀਰੇ ਲੈ ਲਓ, ਤੁਹਾਡਾ ਹੀ ਆ। ਪਰ ਅਸੀਂ ਬਿਆਨ ਦੇ ਹੁਣ ਅਸੀਂ ਇੱਥੇ ਸੰਸਕਾਰ ਕਰਨਾ, ਨਵਾਉਣਾ ਸੀ, ਉਹ ਦੇਖਿਆ ਤੇ ਆ।
ਮਤਲਬ ਬੋਡੀ ਲੇਡੀਜ਼ ਦੀ ਚੁਕਾਤੀ ਉੱਥੋਂ।
ਸਾਨੂੰ ਤਾਂ ਪਤਾ ਲੱਗਿਆ, ਨਵਾਉਣ ਲੱਗੇ, ਨਹੀਂ ਪਤਾ ਨਹੀਂ ਸੀਗਾ।
ਕੋਈ ਹਸਪੀਟਲ ਵਾਲੇ ਕੀ ਕਹਿੰਦੇ, ਤੁਹਾਡੀ ਗੱਲ ਨਹੀਂ ਹੋਈ ਬਾਅਦ ਚ ਵੀ ਤੁਸੀਂ ਆਹ ਕੀਤਾ ਹੈਗਾ?
ਉਹ ਸਾਡੇ ਆ ਮਹੱਲੇ 'ਚ ਮੁੰਡਾ, ਉਹਨੇ ਗੱਲ ਕੀਤੀ, ਅਸੀਂ ਨਹੀਂ ਕੀਤੀ।
ਅੱਛਾ, ਠੀਕ। ਵੱਡੀ ਗਲਤੀ ਕੀਤੀ ਇਹਨਾਂ ਨੇ, ਹਨਾ? ਵੱਡੀ ਗੱਲ।
ਚੁੱਪ ਕਰੋ, ਰੌਲਾ ਨਾ ਪਾਵੋ।
ਆਪਣੇ 'ਚ ਕੋਈ ਕਸੂਰ ਨਹੀਂ, ਆਪਾਂ ਤਾਂ ਬਿੱਲ ਜਮ੍ਹਾਂ ਕਰਾਉਣਾ, ਚੱਕ ਕੇ ਲਿਆਉਣਾ ਸੀ।
ਨਹੀਂ ਨਹੀਂ, ਉਹ ਤਾਂ ਇਹਨਾਂ ਦੀ ਗਲਤੀ ਹੈ ਵੱਡੀ, ਤਾਂ ਬੋਡੀ ਹੋਰ ਚੁਕਾਤੀ ਹੈ ਨਾ।
ਉਹ ਤਾਂ ਇਹਨਾਂ ਨੂੰ ਹਾਂ।
ਗੱਲ ਤਾਂ
ਅਸੀਂ ਤਾਂ ਕਮਲੇ ਹੋਏ ਫਿਰਦੇ ਸੀ ਯਾਰ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਹੋ ਗਿਆ।
ਨਹੀਂ ਨਹੀਂ, ਸਹੀ ਹੈ।
ਹਾਂ, ਸਾਡੇ ਕੋਲੇ ਬਿੱਲ ਇਹਨਾਂ ਨੇ ਜ਼ਰੂਰ ਦੇਖਿਆ, ਪੈਸਿਆਂ ਦੇ ਬਾਰ-ਬਾਰ ਦੇਖਦੇ ਸੀ ਬਿੱਲ।
ਅੱਛਾ।
ਪਰ ਆਹ ਨਹੀਂ ਦਿਖਾਇਆ ਇਹਨਾਂ ਨੇ।
ਬੋਡੀ ਨਹੀਂ ਦਿਖਾਈ ਹੈਗੀ।
ਬੋਡੀ ਨਹੀਂ ਦਿਖਾਈ ਕਹਿੰਦੇ ਲੈ ਬਿੱਲ ਇਹਨਾਂ ਨੇ ਜੋਗਿੰਦਰ ਸਿੰਘ।
ਕੀ ਨਾਮ ਸੀਗਾ ਤੁਹਾਡੇ? ਜੋਗਿੰਦਰ ਸਿੰਘ।
ਹਾਂ, ਉਹਨਾਂ ਦੇ ਦਾਦੇ ਡੈਡੀ ਦਾ ਨਾਂ ਜੀ ਹਜ਼ਾਰ।
ਅੱਛਾ, ਜੋ ਲੇਡੀਜ਼ ਦੀ ਬੋਡੀ ਲੈ ਕੇ ਆਏ ਸੀ, ਉਹਨਾਂ ਦਾ ਕੀ ਨਾਂ ਹੈਗਾ?
ਉਹਨਾਂ ਦਾ ਮੈਨੂੰ ਨਾਮ ਪਤਾ ਨਹੀਂ।
ਉਹਨਾਂ ਦਾ ਨਹੀਂ ਪਤਾ।
ਉਹਨਾਂ ਦਾ ਨਹੀਂ ਪਤਾ ਲੱਗਿਆ, ਲੁਧਿਆਣੇ ਤੋਂ।
ਲੁਧਿਆਣੇ ਦੇ ਸੀ, ਉਹਨਾਂ ਦਾ ਨਹੀਂ।
ਹਸਪੀਟਲ ਤੋਂ ਉੱਥੋਂ ਨਹੀਂ ਕੋਈ ਆਇਆ ਹੈ ਨਾ?
ਨਾ।
ਕੱਲੇ ਵਿਚਾਰੇ ਉਹੀ ਭਾਈ ਸਾਹਿਬ ਆਏ ਹੈਗੇ ਆ।
ਕਰਦੇ ਸੀ ਵੀ ਤੁਸੀਂ, ਮੈਂ ਦੱਸਦਾ ਸਰ ਰਾਜੀ, ਇਹਨਾਂ ਨੂੰ ਬਲੇਮ ਕਰ ਰਹੇ ਸੀ ਹਸਪੀਟਲ ਵਾਲੇ ਵੀ ਤੁਸੀਂ ਤੁਹਾਡਾ ਬਿੱਲ ਹੀ ਕਲੀਅਰ ਹੀ ਹੋਇਆ ਸੀਗਾ, ਤੁਸੀਂ ਬੋਡੀ ਚੱਕ ਕੇ ਲੈ ਗਏ।
ਜੀ।
ਹੁਣ ਮੈਂ ਪੁੱਛਣਾ ਚਾਹੁੰਦਾ, ਬੋਡੀ ਤਾਂ ਤੁਸੀਂ ਦਿੱਤੀ ਆ, ਹਸਪੀਟਲ ਇਹਨਾਂ ਨੂੰ ਚੁਕਾਈ ਆ, ਮੋਚਰੀ ਦੇ ਵਿੱਚੋਂ ਚੁਕਾਈ ਆ ਅੰਦਰੋਂ, ਤੇ ਫਿਰ ਇਹਨਾਂ ਦੀ ਤਾਂ ਗਲਤੀ ਨਹੀਂ ਹੈਗੀ ਜੇ ਬਿੱਲ
ਆਹੋ, ਕਿਸੇ ਨੇ ਤਾਂ ਵੈਰੀਫਾਈ ਕਰਕੇ ਚੁਕਾਇਆ ਹੀ ਆ ਨਾ ਬੋਡੀ ਨੂੰ।
ਮਤਲਬ ਡੈੱਡ ਬੋਡੀ ਦੇਣ ਤੋਂ ਬਾਅਦ ਵੀ ਜਿਹੜਾ ਹਸਪੀਟਲ ਦਾ ਵਤੀਰਾ ਸੀਗਾ, ਬਹੁਤਾ ਵਧੀਆ ਨਹੀਂ ਸੀ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਪਹਿਲਾਂ ਤਾਂ ਰਿਸੈਪਸ਼ਨ ਦੇ ਉੱਪਰ ਜਿਹੜਾ ਉਹਨਾਂ ਦਾ ਸਟਾਫ ਸੀ, ਉਹਨਾਂ ਨੇ ਵੀ ਟਾਲਣ ਟੂਲਣ ਦੀ ਇੱਧਰ ਉੱਧਰ ਕੋਸ਼ਿਸ਼ ਕੀਤੀ। ਸੈਕੰਡਲੀ, ਜਦੋਂ ਮੈਂ ਕਿਹਾ ਮੈਨੇਜਮੈਂਟ ਨਾਲ ਗੱਲ ਕਰਾਓ, ਮੈਨੇਜਮੈਂਟ ਦਾ ਹੀ ਫੋਨ 15 ਮਿੰਟ ਬਿਜ਼ੀ ਆਈ ਗਿਆ। ਉਹਨਾਂ ਨੇ ਕੋਈ ਬਹੁਤੀ ਮਤਲਬ ਤਵੱਜੋ ਨਹੀਂ ਦਿੱਤੀ। ਕਹਿਣ ਦਾ ਮਤਲਬ ਇਹ ਆ, ਪਰ ਇਹ ਗਲਤੀ ਨਾ ਮਾਫੀ ਯੋਗ ਆ, ਬਹੁਤ ਹੀ ਬਲੰਡਰ ਮਿਸਟੇਕ ਆ। ਬਹੁਤ ਸਾਰੇ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਅੱਜ ਠੇਸ ਪਹੁੰਚੀ ਆ ਉਹਨਾਂ ਨੂੰ।
ਕਿ ਕੁਝ ਗੱਲ ਹੋਈ ਕਿ ਕਿਹਦੇ ਨਾਲ ਤੁਹਾਡੀ ਗੱਲ ਹੋਈ ਹਸਪੀਟਲ ਦੇ ਵਿੱਚ?
ਮੇਰੀ ਹਸਪੀਟਲ ਮੈਨੇਜਮੈਂਟ ਦੇ ਉੱਥੇ ਇਹਨਾਂ ਦੇ ਮੈਨੇਜਮੈਂਟ ਦੇ ਹੀ ਹੈਗੇ ਨੇ ਮਿਸਟਰ ਸਤੀਸ਼ ਜੀ, ਉਹਨਾਂ ਨਾਲ ਹੋਈ ਸੀਗੀ।
ਅੱਛਾ ਜੀ।
ਮਤਲਬ ਉਹਨਾਂ ਨੇ ਸੀਰੀਅਸ ਨਹੀਂ ਲਿਆ, ਸੀਰੀਅਸਲੀ ਲੈਣਾ ਚਾਹੀਦਾ ਸੀ।
ਲੈਣਾ ਚਾਹੀਦਾ ਸੀ।
ਆਹੀ ਤਾਂ ਗੱਲ ਹੈ।
ਇਹ ਪਰਿਵਾਰ ਨੂੰ ਚੁਕਾ ਦਿੱਤੀ। ਇੱਕ ਪਰਿਵਾਰ ਸੀ ਲੁਧਿਆਣੇ ਤੋਂ, ਇੱਕ ਪਰਿਵਾਰ ਸੀ Jagraon ਤੋਂ। ਜੋ Jagraon ਤੋਂ ਪਰਿਵਾਰ ਸੀ, ਜੋ ਵਿਅਕਤੀ ਜੋਗਿੰਦਰ ਸਿੰਘ, ਉਮਰ 60 ਸਾਲ ਸੀ, ਉਸ ਨੂੰ ਕੋਈ ਛਾਤੀ ਦੇ ਵਿੱਚ ਕੋਈ ਪ੍ਰੋਬਲਮ ਸੀ, ਸਾਹ ਦੀ ਪ੍ਰੋਬਲਮ ਸੀ, ਉਸ ਨੂੰ ਸਿਵਲ ਹਸਪਤਾਲ Jagraon ਵਿੱਚ ਦਾਖਲ ਕਰਵਾਇਆ ਗਿਆ। Jagraon ਹਸਪੀਟਲ ਨੇ ਉਸ ਨੂੰ ਲੁਧਿਆਣੇ ਰੈਫਰ ਕਰ ਦਿੱਤਾ ਗਿਆ।
ਅੱਗੇ ਜੋ Deepak hospital ਦੇ ਵਿੱਚ 5 ਦਿਨ ਜੋਗਿੰਦਰ ਸਿੰਘ ਦਾ ਇਲਾਜ ਚੱਲਿਆ ਹੈਗਾ ਤੇ ਪਰ ਜੋਗਿੰਦਰ ਸਿੰਘ ਇਹ ਦੁਨੀਆ 'ਚ ਨਹੀਂ ਰਹੇ, ਅੱਜ ਉਹਨਾਂ ਦੀ ਮੌਤ ਹੋ ਗਈ। ਜਦੋਂ ਪਰਿਵਾਰਕ ਮੈਂਬਰਾਂ ਨੇ ਬਾਡੀ ਨੂੰ ਹਸਪੀਟਲ ਤੋਂ ਲੈ ਕੇ ਆਏ ਹੈਗੇ ਆ, ਉੱਥੇ ਹੀ ਇੱਕ ਹਸਪੀਟਲ ਦੀ ਵੱਡੀ ਅਣਗਹਿਲੀ, ਉਹਨਾਂ ਨੇ ਇੱਕ ਜੈਂਟਸ ਦੀ ਜਗ੍ਹਾ ਇੱਕ ਲੇਡੀਜ਼ ਦੀ ਬਾਡੀ ਨੂੰ ਦੇ ਦਿੱਤਾ ਹੈਗਾ ਪਰਿਵਾਰਕ ਮੈਂਬਰਾਂ ਨੂੰ। ਜਦੋਂ ਪਰਿਵਾਰਕ ਮੈਂਬਰ ਬਾਡੀ ਘਰ ਲੈ ਕੇ ਆਉਂਦੇ ਹੈਗੇ ਆ ਤਾਂ ਉਹ ਵੀ ਹੈਰਾਨ ਹੋ ਜਾਂਦੇ ਹੈਗੇ ਆ। ਇਹਦੇ ਵਿੱਚ ਸਿਵਲ ਸਰਜਨ Ludhiana ਰਮਨਦੀਪ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਵੀ ਇਸ ਦੀ ਜੋ ਅਣਗਹਿਲੀ ਹਸਪੀਟਲ ਦੀ ਸਾਹਮਣੇ ਆਈ ਹੈਗੀ ਆ, ਵੀ ਇਸ ਤੇ ਕੀ ਕਾਰਵਾਈ ਹੋਊਗੀ। ਉਹਨਾਂ ਨੇ ਕਿਹਾ ਹੈਗਾ ਵੀ ਜਦੋਂ ਹੀ ਸਾਡੇ ਕੋਲ ਕੋਈ ਕੰਪਲੇਂਟ, ਲਿਖਤੀ ਕੰਪਲੇਂਟ ਆਉਂਦੀ ਹੈਗੀ ਤਾਂ ਅਸੀਂ ਇਸ ਤੇ ਜੋ ਵੀ ਬਣਦੀ ਕਾਰਵਾਈ ਹੈਗੀ ਆ ਉਹ ਅਸੀਂ ਜ਼ਰੂਰ ਕਰਾਂਗੇ। ਅਸੀਂ Jagraon ਤੋਂ ਮੈਂ ਪੱਤਰਕਾਰ ਰਾਜ ਗਾਲਿਬ ਗੱਲ ਕਰਦਾ ਮੈਡਮ ਜੀ।
ਹਾਂਜੀ ਹਾਂਜੀ, ਬੋਲੋ ਜੀ।
ਸਿਵਲ ਸਰਜਨ ਮੈਡਮ ਜੀ ਰਮਨਦੀਪ ਕੌਰ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
Deepak hospital ਦਾ ਮੈਡਮ ਜੀ ਇੱਕ ਮਾਮਲਾ ਸਾਹਮਣੇ ਆਇਆ ਹੈਗਾ, ਤੁਹਾਡੇ ਸ਼ਾਇਦ ਤੁਹਾਡੇ ਧਿਆਨ ਚ ਆ ਗਿਆ ਹੋਊਗਾ।
ਅੱਛਾ, ਨਹੀਂ ਜੀ, ਬੋਲੋ ਜੀ। Jagraon Deepak hospital?
ਨਹੀਂ, Ludhiana ਜੀ।
ਹਾਂ, ਲੁਧਿਆਣੇ Deepak hospital.
ਜੀ।
ਅੱਛਾ, ਹਾਂਜੀ, ਬੋਲੋ।
ਇੱਕ ਮਾਮਲਾ ਮੈਡਮ ਜੀ ਆਇਆ ਹੈਗਾ ਵੀ ਜੋਗਿੰਦਰ ਨਾਮ ਦਾ ਵਿਅਕਤੀ, 60 ਸਾਲ ਉਮਰ ਸੀ ਉਹਨਾਂ ਦੀ ਜੀ।
ਅੱਛਾ।
Jagraon ਹਸਪੀਟਲ ਪਹਿਲਾਂ ਉਹਨਾਂ ਨੇ ਦਾਖਲ ਕਰਵਾਇਆ ਪਰਿਵਾਰ ਨੇ, ਉਸ ਤੋਂ ਬਾਅਦ Jagraon ਹਸਪੀਟਲ ਨੇ ਲੁਧਿਆਣੇ ਰੈਫਰ ਕਰਤਾ ਜੀ।
ਅੱਛਾ।
Deepak hospital ਉਹਨਾਂ ਨੇ।
Jagraon ਸਿਵਲ ਹਸਪੀਟਲ?
ਜੀ।
ਅੱਛਾ।
Jagraon ਸਿਵਲ ਹਸਪੀਟਲ ਨੇ ਲੁਧਿਆਣੇ ਰੈਫਰ ਕਰਤਾ, ਪਰਿਵਾਰ ਉਹਨਾਂ ਨੂੰ Deepak hospital ਲੈ ਗਿਆ ਜੀ।
ਅੱਛਾ।
ਤੇ ਉੱਥੇ ਉਹਦਾ ਇਲਾਜ ਚੱਲਿਆ 5 ਦਿਨ, ਪਰ ਉਹਦੀ ਡੈਥ ਹੋ ਗਈ ਅੱਜ ਮੈਡਮ ਜੀ।
ਅੱਛਾ।
ਪਰ Deepak hospital ਵਾਲਿਆਂ ਨੇ ਮੈਡਮ ਜੀ ਬਾਡੀ ਜਿਹੜੀ ਹੈਗੀ ਲੇਡੀਜ਼ ਦੀ ਚੁਕਾਤੀ ਉੱਥੋਂ ਜੀ।
ਅੱਛਾ, ਜੋਗਿੰਦਰ ਸਿੰਘ ਦੇ ਜਗ੍ਹਾ?
ਹਾਂਜੀ।
ਅੱਛਾ।
ਇਹਦੇ ਵਿੱਚ ਮੈਡਮ ਜੀ ਕੀ ਕਾਰਵਾਈ ਹੋਊਗੀ ਜੀ Deepak hospital ਦੀ?
ਦੇਖੋ, private hospital ਹੈ, ਠੀਕ ਹੈ?
ਜੀ।
ਜਿਹੜੀ ਮੋਰਚਰੀ ਹੁੰਦੀ ਹੈ private hospital ਦੀ, ਉਹ ਵੀ ਸਾਡੇ ਨਾਲ ਰਜਿਸਟਰਡ ਨਹੀਂ ਹੁੰਦੀ, ਔਰ private hospital ਤੁਹਾਨੂੰ ਪਤਾ ਹੈ ਆਪਣਾ ਇੰਡੀਪੈਂਡੈਂਟ ਹੁੰਦੇ ਆ, ਠੀਕ ਹੈ? ਉਹਨਾਂ ਨੇ ਆਪਣੀ ਐਸਓਪੀਜ਼ ਬਣਾਉਣੀ ਹੁੰਦੀ ਹੈ, ਜਿਵੇਂ ਆਪਣੀ ਸਰਕਾਰੀ ਹਸਪੀਟਲ ਦੀ ਮੋਰਚਰੀ ਹੈ, ਉਹਦੀ ਐਸਓਪੀਜ਼ ਆਪਾਂ ਬਣਾਉਣੀ ਹੁੰਦੀ ਹੈ, ਠੀਕ ਹੈ?
ਜੀ ਮੈਡਮ।
ਤੇ ਜੇ ਸਾਨੂੰ ਕੋਈ ਕੰਪਲੇਂਟ ਆਏਗੀ,
ਅੱਛਾ ਜੀ ਮੈਡਮ ਜੀ।
ਫਿਰ ਆਪਾਂ ਉਸ ਤੇ ਆਪਣੀ ਕੁਝ ਕੰਪਲੇਂਟ ਦੇ ਬੇਸਿਸ ਤੇ ਆਪਾਂ ਇਨਵੈਸਟੀਗੇਟ ਕਰਕੇ ਆਪਣਾ ਦੇ ਸਕਦੇ ਹਾਂ, ਠੀਕ ਹੈ? ਪਰ ਇਹ ਅਦਰਵਾਈਜ਼ ਆਪਾਂ ਇਸ 'ਚ ਇੰਜ ਇੰਟਰਫੇਅਰ ਨਹੀਂ ਕਰ ਸਕਦੇ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ, ਮਤਲਬ ਉਹਨਾਂ ਦੀ ਰਿਸਪੌਂਸਿਬਿਲਿਟੀ ਹੈ, ਜੇ ਉਹਨਾਂ ਨੇ ਗਲਤ ਦਿੱਤੀ ਹੈ ਤਾਂ they are liable for it.
ਜੀ ਮੈਡਮ।
ਜੇ ਸਾਨੂੰ ਕੋਈ ਕੰਪਲੇਂਟ ਕਰੇਗਾ, ਫਿਰ ਆਪਾਂ ਉਹਨੂੰ ਇਨਵੈਸਟੀਗੇਟ ਕਰਕੇ ਜਿਹੜੀ ਵੀ ਉਹਨਾਂ ਦੀ ਕੁਝ ਹੋਏਗੀ, ਆਪਾਂ ਰਿਸਪੌਂਸਿਬਿਲਿਟੀ ਫਿਕਸ ਕਰ ਸਕਦੇ।
ਜੀ ਮੈਡਮ।
ਠੀਕ ਹੈ ਮੈਡਮ ਜੀ।
ਠੀਕ ਹੈ।
ਠੀਕ ਹੈ, thank you madam ਜੀ। ਅਸੀਂ Deepak hospital ਦਾ ਵੀ ਪੱਖ ਜਾਣਿਆ ਹੈਗਾ, ਉਹਨਾਂ ਨੇ ਤੋਂ ਗਲਤੀ ਹੋ ਗਈ, ਸਾਡੇ ਸਟਾਫ ਤੋਂ ਗਲਤੀ ਹੋ ਗਈ, ਪਰ ਸਾਡਾ ਕੋਈ ਪਰਿਵਾਰ ਦੇ ਨਾਲ ਕੋਈ ਨਿੱਜੀ ਨਹੀਂ ਸੀ ਵੀ ਅਸੀਂ ਉਹਨਾਂ ਨੂੰ ਗਲਤ ਬੋਡੀ ਚੁਕਾ ਦਈਏ, ਪਰ ਫਿਰ ਵੀ ਹਸਪੀਟਲ ਇਹਦੇ ਵਿੱਚ ਗਲਤੀ ਮੰਨਦਾ। ਜੀ, ਅਸੀਂ ਸਾਨੀ ਗੱਲ ਕਰਦੇ ਹਾਂ ਸਰ।
ਹਾਂਜੀ।
Deepak hospital ਜੀ, ਪੱਤਰਕਾਰ ਰਾਜ ਗਾਲਿਬ ਗੱਲ ਕਰਦਾ ਸਰ Jagraon ਤੋਂ ਜੀ।
ਬੋਲੋ ਸਰ।
ਇੱਕ ਸਰ ਅੱਜ ਕੋਈ ਕੰਪਲੇਂਟ ਤੁਹਾਡੇ ਤੇ ਹੋਈ ਹੈ ਜੀ ਹਸਪੀਟਲ ਤੇ ਸਰ, Deepak hospital ਤੇ 112 ਤੇ।
ਕੁਛ ਨਹੀਂ, ਜੋ ਵੀ ਸਭ ਗੱਲ ਸੌਰਟ ਆਊਟ ਹੋ ਗਈ ਹੈ, ਕੋਈ ਮੈਟਰ ਨਹੀਂ ਹੈ ਸਰ।
ਕਿਵੇਂ ਸਰ ਸੌਰਟ ਆਊਟ ਹੋ ਗਿਆ ਤੁਹਾਡਾ?
ਹਾਂਜੀ।
ਕਿਵੇਂ ਸਰ ਹੋ ਗਿਆ ਸੌਰਟ ਆਊਟ?
ਉਹ ਜਿਨ੍ਹਾਂ ਦੇ ਸੀ ਉਹਨਾਂ ਕੋਲੋਂ ਗਲਤੀ ਨਾਲ ਲੈ ਗਏ ਸੀ, ਉਹ ਬਾਅਦ ਚੋਂ ਠੀਕ ਕਰਤਾ ਗਿਆ ਸੀ, ਕੋਈ ਮੈਟਰ ਨਹੀਂ ਹੈ ਸਰ। 112 ਵਾਲੇ ਵੀ ਆਏ ਸੀ, ਉਹ ਚਲੇ ਗਏ ਸੀ ਵਾਪਸ।
ਨਹੀਂ ਤੁਸੀਂ 112 ਵਾਲੇ ਆਏ ਸੀ, ਚਲੇ ਗਏ ਸੀ। ਚਲੋ ਅਸੀਂ ਵਰਜਨ ਲਿਆ ਸੀ, ਐਕਚੁਅਲੀ ਤਾਂ ਹਸਪੀਟਲ ਵਰਜਨ ਪਾਉਣਾ ਸੀ ਵਿੱਚ ਖਬਰ ਦੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਗਲਤੀ ਕੋਈ ਹੈਗੀ ਆ ਕੀਤੀ ਹੋਈ, ਇਸ ਨੂੰ ਲੱਗਦਾ ਜੀ ਮਿਸਟੇਕ ਬਹੁਤ ਵੱਡੀ ਕਰਤੀ ਜੀ ਪਰ ਹਸਪੀਟਲ ਨੇ?
ਸਰ ਦੇਖੋ, ਹਸਪੀਟਲ ਇਹਦੇ ਚ ਹੁਣ ਕੀ ਕਰ ਸਕਦਾ? ਸਮਝੋ ਬੰਦਾ ਕੋਈ ਸੀ, ਬੰਦਾ ਅਸੀਂ ਸਸਪੈਂਡ ਕਰ ਦਿੱਤਾ।
ਅੱਛਾ, ਹਸਪੀਟਲ ਨੇ ਬਸ ਇੰਨੀ ਇੰਨੀ ਕੁ ਜ਼ਿੰਮੇਵਾਰੀ ਨਿਭਾਈ ਤੁਸੀਂ ਆਪਦੀ।
ਹੋਰ ਦੱਸੋ ਸਰ, ਕੀ ਕਰ ਸਕਦਾ ਹਸਪੀਟਲ?
ਅੱਛਾ ਜੀ।
ਦੱਸੋ ਸਰ, ਹਾਂਜੀ।
ਅੱਛਾ, ਹੋਰ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਬਣਦੀ ਹੈਗੀ ਹੈ ਨਾ?
ਦੱਸੋ ਸਰ, ਕੀ ਕਰ ਸਕਦੇ ਹੋ ਤੁਸੀਂ? ਹੁਕਮ ਲਾਓ ਵੀ ਆਹ ਕਰ ਸਕਦੇ ਹੋ।
ਨਹੀਂ ਨਹੀਂ, ਅਸੀਂ ਤਾਂ ਕੀ ਹੁਕਮ ਸਰ ਲਾਉਣਾ ਹੈਗਾ ਵਾ।
ਹਾਂ ਹਾਂ ਹਾਂ
ਚਲੋ, ਇਹ ਗਲਤੀ ਸਰ ਹੋਈ ਕਿਵੇਂ ਵੈਸੇ?
ਸਰ ਹੁਣ ਡਿਟੇਲ ਹੁਣ ਮੈਂ ਕਿਹੜਾ ਕੋਲ ਖੜਾ ਹੁੰਦਾ।
ਅੱਛਾ, ਤੁਸੀਂ ਕੋਲੇ ਨਹੀਂ।
ਉਹ ਜਿਹੜੇ ਲੈ ਕੇ ਗਏ ਆ, ਉਹਨਾਂ ਨੇ ਵੀ ਨਹੀਂ ਦੇਖਿਆ, ਉਹ ਵੀ ਪੈਕਡ ਹੀ ਲੈ ਗਏ ਏਦਾਂ ਹੀ।
ਨਹੀਂ, ਉਹਨਾਂ ਨੇ ਸਾਨੂੰ ਵਰਜਨ ਦਿੱਤਾ ਹੈਗਾ।
ਨੂੰ ਤਾਂ ਪੁਆਇੰਟ ਆਊਟ ਕਰਨਾ it's very easy job ਹੈ ਨਾ।
ਜੀ ਜੀ ਜੀ।
ਕਿਉਂਕਿ ਹਸਪੀਟਲ ਦਾ ਇੱਕ ਫੇਸ ਆ, ਉਹ ਬਹੁਤ ਈਜ਼ੀ ਜੌਬ ਹੈ।
ਜੀ।
ਮੈਂ ਆਪਣੇ ਘਰਦਿਆਂ ਦੇ ਕਿਤੋਂ ਕੈਰੀ ਕਰ ਰਿਹਾ, ਮੈਂ ਵੀ ਬਗੈਰ ਦੇਖੇ ਲੈ ਗਿਆ।
ਅੱਛਾ ਜੀ।
ਹੈ ਨਾ?
ਨਹੀਂ, ਉਹ ਕਹਿ ਰਹੇ ਉਹ ਮੈਂ ਸਰ ਜੇ ਦੋਨੇ ਪਾਸੇ ਦੇ ਦੇਖਣ ਦੇ ਲਈ ਤਾਂ ਤੁਹਾਨੂੰ ਕਾਲ ਕੀਤਾ ਨਾ।
ਦੇਖਣਾ ਤਾਂ ਦੋਨੋਂ ਪਾਸੇ ਦੇਖੀਏ ਨਾ।
ਨਹੀਂ ਤਾਂ ਮੈਨੂੰ ਲੋੜ ਹੀ ਨਹੀਂ ਸੀਗੀ।
ਹਾਂ, ਮੈਂ ਤੁਹਾਨੂੰ ਉਹੀ ਦੱਸ ਰਿਹਾ। ਹਾਂਜੀ, ਮੈਂ ਤੁਹਾਨੂੰ ਉਹੀ ਦੱਸ ਰਿਹਾ।
ਕਿਉਂਕਿ ਪਰਿਵਾਰ ਨੇ ਸਾਨੂੰ ਇਹ ਵਰਜਨ ਦਿੱਤਾ ਹੈਗਾ, ਉਹ ਕਹਿ ਰਿਹਾ ਵੀ ਅਸੀਂ ਉਹਨੂੰ ਕਹਿ ਰਹੇ ਬੋਡੀ ਵੀ ਸਾਨੂੰ ਚਿਹਰਾ ਦਿਖਾ ਦਿਓ, ਵੀ ਉਹਨਾਂ ਨੇ ਚਿਹਰਾ
ਬਿਲਕੁਲ ਗਲਤ ਗੱਲ ਹੈ ਉਹ। ਉਹ ਬਿਲਕੁਲ ਗਲਤ ਗੱਲ ਹੈ।
ਵੀ
ਦਿਖਾਉਣ ਨੂੰ ਕਿਹਾ ਜੇ ਤਾਂ ਕੀ ਤਰ੍ਹਾਂ ਜੀ, ਮੇਰੀ ਗੱਲ ਸੁਣੋ ਜੀ, ਕਿਸੇ ਨੂੰ ਸ਼ੌਕ ਹੈ ਭਾਜੀ?
ਨਹੀਂ ਨਹੀਂ, ਉਹ ਤਾਂ ਠੀਕ ਆ, ਉਹ ਕਹਿ ਰਹੇ ਸਿਰਫ
ਕਿਸੇ ਨੂੰ ਕੋਈ, ਇੱਕ ਮਿੰਟ ਮੇਰੀ ਗੱਲ ਸੁਣੋ।
ਜੀ।
ਹਸਪੀਟਲ ਨੂੰ ਬੈਨੀਫਿਟ ਹੋ ਜਾਣਾ ਉਹਦੇ ਚ।
ਨਹੀਂ, ਉਹ ਕਹਿ ਰਹੇ ਸਰ ਬਿੱਲ ਹੀ ਚੈੱਕ ਕਰਦੇ ਰਹੇ ਕਿ ਸਰ ਵੀ ਉਹਨਾਂ ਦੇ ਬੋਡੀ ਦਿਖਾਈ ਨਹੀਂ ਸਾਨੂੰ।
ਸਰ, ਬਿੱਲ ਡਿਫਰੈਂਟ ਮੈਟਰ ਹੈ, ਬਾਡੀ ਦੇਖਣਾ ਦਿਖਾਣਾ ਡਿਫਰੈਂਟ ਮੈਟਰ ਹੈ।
ਅੱਛਾ ਜੀ।
ਹੈਨਾ? ਉਹ ਡਿਫਰੈਂਟ ਮੈਟਰ ਹੈ। ਬਾਡੀ ਤਾਂ ਜੇ ਬਾਡੀ ਦੁਕਾਨ ਸਿਕਿਉਰਿਟੀ ਨੇ ਜਾਣਾ, ਬਿੱਲ ਬਿਲਿੰਗ ਵਾਲਿਆਂ ਨੇ ਦੇਖਣਾ। ਤੁਸੀਂ ਸਮਝਦਾਰ ਹੋ, ਤੁਹਾਡਾ ਰੋਜ਼ ਦਾ ਕੰਮ ਹੈਗਾ, ਤੁਸੀਂ ਆਪ ਦੇਖੋ।
ਅੱਛਾ ਜੀ। ਜੀ ਜੀ
ਮੈਂ ਲੈਣ ਜਾਵਾਂ, ਮੈਂ ਵੀ ਕਾਹਲੀ ਚ ਨਿਕਲ ਜਾਵਾਂ, ਹੁਣ ਅਸੀਂ ਕਿਸੇ ਦੇ ਪ੍ਰਤੀ ਕਹੀਏ, ਕੋਈ ਫਾਇਦਾ ਨਹੀਂ ਨਾ ਐਵੇਂ ਕਹਿਣ ਦਾ, ਗਲਤ ਗੱਲ ਹੋਈ ਬਹੁਤ।
ਚਲੋ ਹਸਪੀਟਲ ਨੇ ਜੀ।
ਉਹਨਾਂ ਨਾਲ ਮੇਰੀ ਜਦੋਂ ਉਹਨਾਂ ਨਾਲ ਉਸ ਵੇਲੇ ਗੱਲ ਹੋਈ, ਮੈਂ ਕਿਹਾ ਜੀ ਸਾਡੇ ਤਰਫੋਂ ਅਸੀਂ ਮਾਫੀ ਚਾਹੁੰਦੇ ਕਿ ਤੁਹਾਡੀ ਇਮੋਸ਼ਨਸ ਹਰਟ ਹੋ ਗਈਆਂ।
ਬਿਲਕੁਲ ਬਿਲਕੁਲ।
ਤੁਸੀਂ ਵੀ ਦੇਖ ਕੇ, ਹਾਂ, ਤੁਸੀਂ ਦੇਖ ਕੇ ਨਹੀਂ ਲੈ ਕੇ ਗਏ, ਤੁਸੀਂ ਦੇਖ ਕੇ ਲੈ ਜਾਂਦੇ ਥੋੜਾ ਜਿਹਾ ਤਾਂ ਇੰਨਾ ਉਹ ਹੁੰਦਾ ਹੀ ਨਾ, ਹਨਾ? ਤੁਸੀਂ ਵੀ ਪੈਕਡ ਹੀ ਲੈ ਗਏ।
ਨਹੀਂ, ਉਹ ਕਹਿ ਰਹੇ ਆ ਵੀ ਚਲੋ ਹੁਣ ਉਹ ਚ ਗੱਲ ਤਾਂ ਦੁਬਾਰਾ ਫੇਰ ਉਹੀ ਸਵਾਲ ਹੋ ਜਾਂਦਾ ਵਾ ਵੀ ਉਹ ਕਹਿੰਦੇ ਵੀ ਸਾਨੂੰ ਬੋਡੀ ਦੇਖਣ ਨਹੀਂ ਦਿੱਤੀ ਗਈ, ਬਹੁਤ ਗਲਤ ਉਹਨਾਂ ਨੇ ਬਿਹੇਵੀਅਰ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਗਲਤੀ ਹੋ ਗਈ, ਉਸ ਟਾਈਮ ਹੀ ਤੁਸੀਂ ਥੋੜਾ ਜਿਹਾ ਕੋਆਪਰੇਟ ਪਰਿਵਾਰ ਨਾਲ ਕਰਦੇ ਵੀ ਚਲੋ ਜੀ ਹਸਪੀਟਲ ਤੋਂ।
ਅਸੀਂ ਤਾਂ ਪਰਿਵਾਰ ਨੂੰ ਕੋਆਪਰੇਟ ਕਰਨ ਨੂੰ ਕੋਈ ਮਨਾ ਹੀ ਨਹੀਂ ਕੀਤਾ ਜੀ।
ਨਹੀਂ, ਉਹਨਾਂ ਨੇ ਕਿਹਾ ਹੈਗਾ ਨਾ ਵੀ ਸਾਡੇ ਨਾਲ ਵਧੀਆ ਤਰੀਕੇ ਨਾਲ ਗੱਲ ਹੋਈ ਨਹੀਂ, ਉਸ ਤੋਂ ਬਾਅਦ ਹੀ ਉਹਨਾਂ
ਬਿਲਕੁਲ ਨਹੀਂ, ਮੈਂ ਤਾਂ ਦੇਖੋ ਇਹ ਕੰਮ ਕਰਦਾ ਨਹੀਂ।
ਜੀ।
ਜਿਨ੍ਹਾਂ ਦਾ ਫੋਨ ਆਇਆ ਸੀ, ਜੇ ਉਹਨਾਂ ਕੋਲ ਰਿਕਾਰਡਿੰਗ ਹੋਏਗੀ ਤਾਂ ਸ਼ਾਇਦ ਤੁਸੀਂ ਸੁਣ ਲਿਓ ਕਿ ਮੈਂ ਕਿੱਦਾਂ ਗੱਲ ਕੀਤੀ ਉਹਨਾਂ ਨਾਲ।
ਨਹੀਂ ਨਹੀਂ, ਰਿਕਾਰਡਿੰਗ ਦੀ ਗੱਲ ਨਹੀਂ ਹੈ ਜੀ। ਚਲੋ ਹਸਪੀਟਲ ਤਾਂ ਪਰਿਵਾਰ ਹੀ ਗਿਆ, ਅਸੀਂ ਤਾਂ ਗਏ ਨਹੀਂ ਹੈਗੇ, ਅਸੀਂ ਤਾਂ ਇਕੱਲਾ ਉਹਨਾਂ ਦਾ ਵਰਜ਼ ਨਹੀਂ ਲੈ ਸਕਦੇ ਸਰ।
ਹਾਂਜੀ। ਹਾਂ, ਮੈਂ ਤਾਂ 100 ਵਾਰੀ ਉਹਨਾਂ ਨੂੰ ਕਿਹਾ ਜੀ ਤੁਹਾਡੀ ਇਮੋਸ਼ਨਸ ਹਰਟ ਹੋਈਆਂ, ਉਹਦੇ ਲਈ ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਹਾਂ।
ਚਲੋ ਠੀਕ ਹੈ ਜੀ ਅਸੀਸ ਜੀ, ਕੋਈ ਗੱਲ ਜੀ।
ਹੁਣ ਅਸੀਂ ਤੁਹਾਨੂੰ ਦੂਸਰੀ ਕਾਈਂਡਲੀ ਤੁਹਾਨੂੰ ਫੋਟੋ ਭੇਜਦੇ ਹਾਂ। ਉਹਨਾਂ ਨੇ ਮੈਨੂੰ WhatsApp ਤੇ ਓਕੇ ਵੀ ਕੀਤਾ ਕਿ ਹਾਂ ਓਕੇ ਇਹ ਠੀਕ ਹੈ।
ਨਹੀਂ ਚਲੋ ਹੁਣ ਤਾਂ ਹੋ ਹੀ ਗਿਆ ਨਾ।
ਹਾਂ,
ਹੁਣ ਤਾਂ ਦੇਖੋ ਹਸਪੀਟਲ ਤਾਂ ਆਪ ਸਿਰਫ ਕੋਈ ਜ਼ਿੰਮੇਵਾਰ ਤਾਂ ਹਸਪੀਟਲ ਦਾ ਕੋਈ ਆਇਆ ਨਹੀਂ ਹੈਗਾ, ਉਹ ਤਾਂ ਵਿਚਾਰੇ ਸਰਦਾਰ ਜੀ ਆਏ ਜੀ ਸੀਗੇ ਜਿਨ੍ਹਾਂ ਦੀ ਬੋਡੀ ਤੁਸੀਂ ਭੇਜਤੀ ਜੀ Jagraon ਲੇਡੀਜ਼ ਦੀ।
ਉਹ ਨਾਲ ਆਏ ਸੀਗੇ,
ਹਾਂ ਹਾਂ, ਉਹੀ ਆਏ ਨਾ ਵਿਚਾਰੇ।
ਉਹੀ ਇੱਥੇ ਗੱਡੀ ਅਸੀਂ ਭੇਜੀ ਨਾ ਜੀ ਆਪਣੀ।
ਅੱਛਾ, ਗੱਡੀ ਤੁਹਾਡੀ ਹੈਗੀ ਹੈ।
ਹਾਂ, ਅਸੀਂ ਆਪਣੀ ਐਂਬੂਲੈਂਸ ਭੇਜੀ ਨਾ ਜੀ।
ਚਲੋ ਠੀਕ ਹੈ ਸਰ, ਓਕੇ।
ਹਾਂ।
ਪਰ ਕੀ ਹਸਪੀਟਲ ਸਿਰਫ ਗਲਤੀ ਮੰਨ ਕੇ ਇਸ ਮਾਮਲੇ ਤੋਂ ਛੁਟਕਾਰਾ ਮਿਲੂਗਾ, ਜਾਂ ਪ੍ਰਸ਼ਾਸਨ ਨੂੰ ਜਦੋਂ ਕੰਪਲੇਂਟ ਦਿੱਤੀ ਜਾਊਗੀ ਪਰਿਵਾਰ ਵੱਲੋਂ, Jagraon ਤੋਂ ਜੋ ਪਰਿਵਾਰ ਹੈਗਾ ਵੀ ਸਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਹਸਪੀਟਲ ਨੇ ਕੀਤਾ ਹੈਗਾ, ਉਹ ਬਿਹੇਵੀਅਰ ਉਹਨਾਂ ਦਾ ਇੰਨਾ ਕੁ ਵਧੀਆ ਨਹੀਂ ਸੀ, ਪਰ ਉਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ।